ਰਿਟਾਇਰਮੈਂਟ ਦੀ ਖੁਸ਼ੀ 'ਚ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਲਈ ਤੇ ਦਮਨ ਫੋਟੋਗ੍ਰਾਫੀ ਦੁਕਾਨ ਦੇ ਸ਼ੁਭ ਮਹੂਰਤ ਦੀ ਖੁਸ਼ੀ 'ਚ ਸ੍ਰੀ ਸਹਿਜ ਪਾਠ ਦਾ ਭੋਗ ਪਵਾਇਆ। ਫਿਲੌਰ ਉੱਨੀ ਜਨਵਰੀ, ਅਜੇ ਸਿੰਘ ਨਾਗੀ। ਮਾਰਕੀਟ ਕਮੇਟੀ ਫਿਲੌਰ 'ਚ ਇਮਾਨਦਾਰੀ, ਤਨਦੇਹੀ ਨਾਲ ਲੰਬੇ ਸਮੇਂ ਤੋਂ ਡਿਊਟੀ ਨਿਭਾ ਕੇ ਸਰਦਾਰ ਸੁਲੱਖਣ ਸਿੰਘ ਇਕੱਤੀ ਦਸੰਬਰ ਨੂੰ ਰਿਟਾਇਰਮੈਂਟ ਹੋਏ। ਰਿਟਾਇਰਮੈਂਟ ਦੀ ਖੁਸ਼ੀ 'ਚ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਲਈ ਤੇ ਦਮਨ ਫੋਟੋਗ੍ਰਾਫੀ ਦੁਕਾਨ ਦੇ ਸ਼ੁਭ ਮਹੂਰਤ ਦੀ ਖੁਸ਼ੀ 'ਚ ਸ੍ਰੀ ਸਹਿਜ ਪਾਠ ਦਾ ਭੋਗ ਨੇੜੇ ਸੀਕੋ ਪਲੈਸ ਫਿਲੌਰ ਰੋਡ ਅਪਰਾ ਵਿਖੇ ਪਵਾਇਆ। ਇਸ ਮੌਕੇ ਕਰੀਤਨੀ ਜੱਥੇ ਨੇ ਸੰਗਤਾਂ ਨੂੰ ਗੁਰਬਾਣੀ ਨਾਲ ਜੋੜਿਆ। ਮਾਰਕੀਟ ਕਮੇਟੀ ਫਿਲੌਰ ਦੇ ਸਕੱਤਰ ਸੁਖਜਿੰਦਰ ਸਿੰਘ, ਮਨਜੀਤ ਸਿੰਘ ਸਾਬਕਾ ਸਕੱਤਰ, ਕੁਲਦੀਪ ਕੁਮਾਰ ਅਕਾਊਂਟੈਂਟ ਤੇ ਵਿਸ਼ੇਸ਼ ਸ਼ਖਸਤੀਆਂ ਨੇ ਸਰਦਾਰ ਸੁਲੱਖਣ ਸਿੰਘ ਨੂੰ ਵਧਾਈਆਂ ਦਿੱਤੀਆਂ। ਇਸ ਮੌਕੇ ਸੁਲੱਖਣ ਸਿੰਘ ਨੇ ਮਾਰਕੀਟ ਕਮੇਟੀ ਫਿਲੌਰ ਦੇ ਸਮੂਹ ਸਟਾਫ ਤੇ ਆਏ ਸਾਕ ਸਬੰਧੀਆਂ ਤੇ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਇਸ ਮੌਕੇ ਦਮਨਵੀਰ ਸਿੰਘ, ਰਮਨਦੀਪ ਸਿੰਘ, ਅਮਨਦੀਪ ਸਿੰਘ, ਇੰਦਰਵੀਰ ਸਿੰਘ ਤੇ ਸਾਕ ਸਬੰਧੀਆਂ ਤੇ ਸੰਗਤਾਂ ਭਾਰੀ ਗਿਣਤੀ 'ਚ ਸ਼ਾਮਿਲ ਸਨ। ਐਲ।
ਚੰਦਰ ਬਿੰਬ ਮੰਗਲਾਂ ਸੁਹਾਏ। ਸਰਸ ਬਾਨਿਓ ਆਹਿ ਬਨੋਦਾ, ਕਾਵੈ ਸਰਸ ਬਸੰਤ ਕਮੁਦਾ। ਅਸ਼ਟ ਰਾਗ ਪੰਚ ਉਠਾਤੀ। ਸਾਨੁਰ ਸਾਰਗ ਸਾਗਰਾ ਔਰ ਗੁਣ ਗੰਭੀਰ। ਅਸ਼ਟ ਪੁੱਤਰ ਨਟਿਓ ਜਲ ਧਾਰਾ। ਉਨ ਗਾਵੇ ਸ਼ੰਕਰ ਓ ਸਿਅਮਾ। ਮੇਘ ਰਾਗ ਪੁੱਤਰਨ ਕੇ ਨਮਾ। ਖਸ਼ਟ ਰਾਗ ਉਨ ਗਾਏ, ਸੰਗ ਰਾਗਨੀ ਤੀਸ। ਸਭੈ ਪੁੱਤਰ ਰਾਗਨ ਕੇ ਅਠਾਰਹ ਦਸ ਵੀਸ। ਖਸ਼ਟ ਰਾਗ ਉਨ ਗਾਏ, ਸੰਗ ਰਾਗਨੀ ਤੀਸ। ਸਭੈ ਪੁੱਤਰ ਰਾਗਨ ਕੇ ਅਠਾਰਹ ਦਸ ਵੀਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਦੇ ਸੇਵਕ ਕਾਕਾ ਦਮਨਦੀਪ ਸਿੰਘ ਸੁਪੁੱਤਰ ਭਾਈ ਸੁਲੱਖਣ ਸਿੰਘ ਜੀ, ਜਿਨ੍ਹਾਂ ਤੇ ਪ੍ਰਮਾਤਮਾ ਨੇ ਅਪਾਰ ਬਖਸ਼ਿਸ਼, ਅਪਾਰ ਰਹਿਮਤ ਕੀਤੀ ਹੈ, ਜਿਨ੍ਹਾਂ ਨੂੰ ਨਵੇਂ ਮਹਿਲਾਂ ਦੀ ਬਖਸ਼ਿਸ਼ ਹੋਈ ਹੈ।
ਇਹ ਸਾਡੇ ਸਵਾਸ, ਇਹ ਘੜੀਆਂ ਆਪਣੇ ਚਰਨਾਂ ਦੇ ਵਿੱਚ ਸਮੇਂ ਪ੍ਰਾਪਤ ਹੋ ਕੇ ਨਾਮ ਦੇ ਨਾਲ ਜੁੜ ਕੇ ਆਪਾਂ ਆਪਣੇ ਜੀਵਨ ਨੂੰ ਸਫਲ ਬਣਾਈਏ ਭਾਈ। ਆਓ, ਰਾਗੀ ਜਥਾ ਪਹੁੰਚ ਚੁੱਕਿਆ ਹੈ, ਉਹਨਾਂ ਪਾਸ।
ਸ੍ਰੀ ਵਾਹਿਗੁਰੂ ਜੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਇ।
ਜੀ, ਜਿਹੜੇ ਕਿ ਮਾਰਕੀਟ ਕਮੇਟੀ ਫਿਲੌਰ ਵਿਖੇ ਉੱਨੀ ਸੌ ਸਤਾਸੀ 'ਚ ਭਰਤੀ ਹੋਏ ਸੀ, ਉਹ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਸੇਵਾ ਮੁਕਤ ਹੋਏ ਹਨ ਤੇ ਅੱਜ ਉਹਨਾਂ ਦੀ ਜਿਹੜੀ ਪਾ ਉਹਨਾਂ ਦੀ ਰਿਟਾਇਰਮੈਂਟ ਪਾਰਟੀ ਉਹਨਾਂ ਨੇ ਆਪਣੇ ਗ੍ਰਹਿ ਵਿਖੇ ਇੱਥੇ ਮਹਾਰਾਜ ਦਾ ਸ਼ੁਕਰਾਨਾ ਕਰਦੇ ਹੋਏ ਸਹਿਜ ਪਾਠ ਦਾ ਭੋਗ ਪਾਉਣਾ ਹੈ ਤੇ ਉਹਦੀ ਪਾਰਟੀ ਸੰਬੰਧ 'ਚ ਰੱਖੀ ਹੈ।
ਕਰਾਂਗੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਆਓ ਗੁਰਬਾਣੀ ਦੇ ਨਾਲ ਜੁੜਨਾ ਕਰੀਏ ਭਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੱਜਣ ਸੱਚਾ ਪਾਤਸ਼ਾਹ
ਤੇ ਸੁਲੱਖਣ ਸਿੰਘ ਜੀ ਦਾ ਜਿਹੜਾ ਕੰਮ ਸੀ, ਬਹੁਤ ਹੀ ਸ਼ਲਾਘਾਯੋਗ ਰਿਹਾ।
ਕਹਾਂ ਵਿਚਾਰੋ,
ਇਹਨਾਂ ਨੇ ਆਪਣੀ ਨੌਕਰੀ ਵਿੱਚ ਪੂਰੀ ਇਮਾਨਦਾਰੀ, ਦਿਆਨਤਦਾਰੀ ਦਿਖਾਈ ਆ।
ਜਿਸ ਪਾਸ ਬੈਠਿਆ ਸੁਹੀਐ ਸਭਨਾ ਦਾ ਵਿਸਾਹੋ।
ਮੈਨੂੰ ਵੀ ਇਹਨਾਂ ਨਾਲ ਡੇਢ ਸਾਲ ਤਕਰੀਬਨ ਕੰਮ ਕਰਨ ਦਾ ਮੌਕਾ ਮਿਲਿਆ ਤੇ ਇਹਨਾਂ ਨੇ ਪੂਰੀ ਤਨਦੇਹੀ ਤੇ ਇਮਾਨਦਾਰੀ ਨਾਲ ਕੰਮ ਕੀਤਾ।
ਜਿਸ ਪਾਸ ਬੈਠਿਆ ਸੁਹੀਐ ਸਭਨਾ ਦਾ ਵਿਸਾਹੋ।
ਇਹਨਾਂ ਦੇ ਪੀਰੀਅਡ ਦੇ ਵਿੱਚ ਫਲ ਸਬਜ਼ੀਆਂ ਤੋਂ ਮਾਰਕੀਟ ਫੀਸ ਜਾਂ ਹੋਰ ਸਭ ਇਹਨਾਂ ਨੂੰ ਟੀਚੇ ਜਿਹੜੇ ਦਿੱਤੇ ਗਏ, ਉਹ ਉਹ ਇਹਨਾਂ ਨੇ ਪੂਰੇ ਕੀਤੇ ਆ।
ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਨਵਾਂ।
ਤੇ ਮੈਂ ਆਸ ਕਰਦਾ ਵੀ ਰਿਟਾਇਰਮੈਂਟ ਤੋਂ ਬਾਅਦ ਵੀ ਇਹਨਾਂ ਦੀ ਜਿਹੜੀ ਲਾਈਫ ਆ, ਪਰਮਾਤਮਾ ਬਹੁਤ ਸੁਖਾਲੀ ਗੁਜ਼ਰੇਗੀ।
ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਜ ਕੀਨ।
ਮੈਂ ਅੱਜ ਫੇਰ ਜਿੰਨੇ ਵੀ ਸੱਜਣ ਰਿਸ਼ਤੇਦਾਰ ਆਏ ਆ, ਸਭ ਨੂੰ ਸੁਲੱਖਣ ਸਿੰਘ ਜੀ ਵੱਲੋਂ, ਆਪਣੀ ਮਾਰਕੀਟ ਕਮੇਟੀ ਵੱਲੋਂ ਲੱਖ ਲੱਖ ਵਧਾਈ ਦਿੰਦਾ ਤੇ ਆਸ ਕਰਦਾ ਕਿ ਆਉਣ ਵਾਲਾ ਜੀਵਨ ਪਰਮਾਤਮਾ ਵੱਲੋਂ ਇਹਨਾਂ ਦਾ ਬਹੁਤ ਸੁਖਾਲਾ ਗੁਜ਼ਰੇਗਾ।
ਕਹੋ ਨਾਨਕ ਹਰਿ ਭਜ ਮਨਾ, ਜੇ ਮਿਲ ਜਗ ਕੋ ਲੀਨ। ਤਿਖਿਆਂ ਸਿਉ ਕਾਹੇ ਰਚਿਓ, ਨਿਮਖ ਨ ਹੋਈ ਉਦਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਸੁਲੱਖਣ ਸਿੰਘ ਜੀ, ਜੋ ਕਿ ਮਾਰਕੀਟ ਕਮੇਟੀ ਫਿਲੌਰ ਤੋਂ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਰਿਟਾਇਰ ਹੋਏ ਆ।
ਸਤ ਧਰਨਾ ਪਉ ਊਚਿਓ, ਜਿਉ ਜਨਾ ਤਨ ਜੀਤ।
ਰਿਟਾਇਰਮੈਂਟ ਉਪਰੰਤ ਉਹਨਾਂ ਨੇ ਅੱਜ ਆਪਣੇ ਗ੍ਰਹਿ ਵਿਖੇ ਮਹਾਰਾਜ ਦਾ ਸ਼ੁਕਰਾਨੇ ਵਜੋਂ ਪਾਠ ਰਖਾਇਆ, ਸਹਿਜ ਪਾਠ ਰਖਾਇਆ, ਜਿਸ ਵਿੱਚ ਬਤੌਰ ਰਿਸ਼ਤੇਦਾਰ ਸਾਰਿਆਂ ਨੂੰ ਆਏ ਹੋਏ ਸੱਜਣਾਂ ਦਾ ਮੈਂ ਮੈਂ ਆਖਦਾ ਉਹਨਾਂ ਵੱਲੋਂ
ਕਹੋ ਨਾਨਕ ਭਜ ਹਰਿ ਮਨਾ, ਕਉ ਜਾਤ ਹੈ ਪ੍ਰੀਤ। ਬਿਰਹ ਪਿਓ
ਹਾਂਜੀ।
ਅੱਜ ਦੇ ਪ੍ਰੋਗਰਾਮ ਤੇ ਮੈਂ ਸਰਦਾਰ ਸੁਲੱਖਣ ਸਿੰਘ ਜੀ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ।
ਇਨ ਮੈਂ ਧਨ ਧਨ ਜੈ ਤੋ ਕੋ ਕੀਓ, ਤਾਂ ਸਿਉ ਨੇਹੁ ਨ ਕੀਨ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਾਰਕੀਟ ਕਮੇਟੀ ਆਪਣੇ ਸਮੂਹ ਸਟਾਫ ਦਾ, ਸੈਕਟਰੀ ਸਾਹਿਬ ਜੀ ਦਾ, ਅਕਾਊਂਟੈਂਟ ਸਾਹਿਬ ਦਾ, ਸੈਕਟਰੀ ਸਾਹਿਬ ਸੁਖਜਿੰਦਰ ਸਿੰਘ ਜੀ, ਸੈਕਟਰੀ ਸਾਹਿਬ ਮਨਜੀਤ ਸਿੰਘ ਜੀ, ਸਾਡੇ ਅਕਾਊਂਟੈਂਟ ਕੁਲਦੀਪ ਕੁਮਾਰ ਜੀ, ਇਹਨਾਂ ਨੇ ਮੈਨੂੰ ਬਹੁਤ ਸਹਿਯੋਗ ਕੰਮ ਵਿੱਚ ਮਿਲਿਆ।
ਕਉ ਨਾਨਕ ਨਰ ਬਾਵਰੇ, ਅਬ ਕਿਉ ਡੋਲਤ ਦੀਨ। ਧੰਨ ਧੰਨ ਸੰਤੈ ਸੁਖ ਦਿਓ, ਹਰ ਜਿਨ ਦੀਜੇ ਨਾਮ। ਕਹੁ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨ ਰਾਮ।
ਇਹਨਾਂ ਨੇ ਮੇਰੀ ਬਹੁਤ ਸਹਾਇਤਾ ਕੀਤੀ ਆ ਕੰਮ ਵਿੱਚ। ਮੈਂ ਉਹਨਾਂ ਆਪਣੇ ਸਮੂਹ ਸਟਾਫ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਸਭ ਸੁਖ ਦਾਤਾ ਨਾਮ ਹੈ, ਦੂਸਰ ਨਾਹੀ ਨ ਕੋਏ।
ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਕਰੇ, ਤੰਦਰੁਸਤੀਆਂ ਬਖਸ਼ਿਸ਼ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹੁ ਨਾਨਕ ਸੁਨ ਰੇ।